ਤੇ ਮੇਰੀ ਦੁਕਾਨ ਤੇ 20 ਤਰੀਕ ਦੇ ਰਾਤ ਨੂੰ ਚੋਰੀ ਕੀਤੀ ਗਈ ਆ 1 ਵਜੇ ਤੋਂ 2 ਵਜੇ ਦੇ ਵਿੱਚ ਵਿੱਚ। ਤੇ ਅਸੀਂ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆਏ ਤਾਂ ਸਾਰਾ ਕੁਝ ਦੁਕਾਨ ਖਾਲੀ ਹੋ ਗਿਆ ਸੀਗਾ। ਤਾਂ ਬਿਆਨ ਸਾਰਾ ਅਸੀਂ ਦਰਜ ਕਰਾਇਆ ਹੋਇਆ ਵਾ ਤੇ ਉਸ ਤੋਂ ਬਾਅਦ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹਜੇ ਤੱਕ ਤੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਚੈੱਕ ਕੀਤਾ ਗਿਆ ਉਹਨਾਂ ਦੇ ਵੱਲੋਂ।
ਇਸ ਏਰੀਆ ਦੇ ਵਿੱਚ ਲਗਾਤਾਰ ਵਾਰਦਾਤ ਜਿਹੜੀਆਂ ਵਧ ਰਹੀਆਂ?
ਸਰ, ਲਗਾਤਾਰ ਵਾਰਦਾਤ ਹੋ ਰਹੀ ਹੈ, ਪਰ ਇੱਕ ਵੀ ਚੋਰ ਨਹੀਂ ਫੜਿਆ ਜਾ ਰਿਹਾ ਬਿਲਕੁਲ।
क्या पुलिस चोरों की हिमायती बनी हुई है, लुटेरों की हिमायती बनी हुई है? इस रात पे शाम को 8 बजे के बाद गुजरना मुश्किल हो जाता है।
ਸਾਰਾ ਕੁਝ ਸੀਸੀਟੀਵੀ ਮੇਰੇ ਕੋਲ ਪਿਆ ਹੋਇਆ ਵਾ ਵਾਰਦਾਤ ਦੀ, ਇੱਕ ਬੰਦੇ ਦੀ ਫੇਸ ਵੀ ਪੂਰੀ ਕਲੀਅਰ ਆ ਰਹੀ ਹੈ ਇੱਥੇ ਤੱਕ। ਪੁਲਿਸ ਦਾ ਜੇ ਕਾਰਵਾਈ ਕਰਨ ਤੇ ਆ ਜਾਏ ਨਾ, ਫਿਰ ਉਹ ਇੱਕ ਦਿਨਾਂ ਦਾ ਕੰਮ ਆ ਉਹਨਾਂ ਵਾਸਤੇ, ਪਰ 8 ਦਿਨ ਹੋ ਗਏ, ਪਰ ਹਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਨਾ ਇੱਕ ਵਾਰ ਸੀਸੀਟੀਵੀ ਉਹਨਾਂ ਨੇ ਚੈੱਕ ਕੀਤਾ, ਨਾ ਉਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਲਗਾਤਾਰ ਕ੍ਰਾਈਮ ਗ੍ਰਾਫ ਜਿਹੜਾ ਵਧ ਰਿਹਾ ਹੈ, ਕਿਉਂਕਿ ਕ੍ਰਾਈਮ ਜਿਹੜਾ ਹੈ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅਗਰ ਚੋਰੀਆਂ ਦੀ ਗੱਲ ਕਰੀਏ ਤਾਂ ਲਗਾਤਾਰ ਚੋਰ ਜਿਹੜੇ ਨੇ ਦੁਕਾਨਾਂ ਨੂੰ ਜਾਂ ਲਗਾਤਾਰ ਫੈਕਟਰੀਆਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। Ludhiana ਦੇ ਸਤਿਗੁਰੂ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ Jewellers ਦੀ ਦੁਕਾਨ ਨੂੰ ਚੋਰਾਂ ਨੇ ਜਿਹੜਾ ਨਿਸ਼ਾਨਾ ਬਣਾਇਆ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਇਹ ਜਿਹੜੀ ਸੁਨਿਆਰੀ ਦੀ ਦੁਕਾਨ ਹੈ, Jewellers ਹੈ, ਇਸ ਦੁਕਾਨ ਦੇ ਬਾਹਰ ਸ਼ਟਰ ਨੂੰ ਤੋੜਦੇ ਨੇ, ਉਸ ਤੋਂ ਬਾਅਦ ਚੋਰ ਜਿਹੜਾ ਹੈ ਅੰਦਰ ਇੰਟਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਸਾਡੇ ਨਾਲ ਇਲਾਕਾ ਨਿਵਾਸੀ ਵੀ ਮੌਜੂਦ ਨੇ, ਹਾਲਾਂਕਿ ਜਿਨ੍ਹਾਂ ਦੀ ਦੁਕਾਨ ਹੈ, ਜਿਹੜੇ Jewellers ਮਾਲਕ ਨੇ, ਉਹ ਵੀ ਮੌਜੂਦ ਨੇ। ਕਿਸ ਦਿਨ ਚੋਰੀ ਦੀ ਵਾਰਦਾਤ ਹੋਈ ਸੀਗੀ ਤੇ ਹੁਣ ਤੱਕ ਜਿਹੜੀ ਹੈ ਦੇਖ ਸਕਦੇ ਹੋ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਲਗਾਤਾਰ ਚੋਰੀਆਂ ਜਿਹੜੀਆਂ ਇਸ ਏਰੀਆ ਵਿੱਚ ਲੱਗਦੀਆਂ ਤੇ ਵੱਧਦੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਨਾਮ ਕੀ ਹੈ ਬਾਈ ਜੀ ਤੁਹਾਡਾ?
ਸਰ, ਅਭਿਸ਼ੇਕ ਕੁਮਾਰ ਜੀ। ਤੇ ਮੇਰੀ ਦੁਕਾਨ ਤੇ 20 ਤਰੀਕ ਦੇ ਰਾਤ ਨੂੰ ਚੋਰੀ ਕੀਤੀ ਗਈ ਆ 1 ਵਜੇ ਤੋਂ 2 ਵਜੇ ਦੇ ਵਿੱਚ ਵਿੱਚ। ਤੇ ਅਸੀਂ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆਏ ਤਾਂ ਸਾਰਾ ਕੁਝ ਦੁਕਾਨ ਖਾਲੀ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ 100 ਨੰਬਰ ਤੇ ਫੋਨ ਕੀਤਾ ਤੇ ਉਸ ਤੋਂ ਬਾਅਦ ਕੰਗਣਵਾਲ ਥਾਣੇ ਤੋਂ, ਕੰਗਣਵਾਲ ਚੌਕੀ ਤੋਂ ਆਏ ਸੀਗੇ ਮੇਵਾ ਸਿੰਘ ਸਰ, ਤੇ ਉਹਨਾਂ ਤੋਂ ਬਿਆਨ ਸਾਰਾ ਅਸੀਂ ਦਰਜ ਕਰਾਇਆ ਹੋਇਆ ਵਾ। ਤੇ ਉਸ ਤੋਂ ਬਾਅਦ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹਜੇ ਤੱਕ ਤੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਚੈੱਕ ਕੀਤਾ ਗਿਆ ਉਹਨਾਂ ਦੇ ਵੱਲੋਂ। ਤੇ ਜਦੋਂ ਵੀ ਅਸੀਂ ਜਾਂਦੇ ਹਾਂ ਕੰਗਣਵਾਲ 'ਚ ਅਸੀਂ ਆਪਣਾ ਉਹ ਲੈ ਕੇ ਕਿ ਸਾਡਾ ਇਨਸਾਫ ਕਰੋ, ਤੇ ਉਹ ਸਾਨੂੰ ਦਬਕਾ ਦੇ ਕੇ ਉਲਟਾ ਸਾਨੂੰ ਹੀ, ਸਾਡੇ ਉੱਤੇ ਹੀ ਚੜ੍ਹ ਜਾਂਦੇ ਆ ਕਿ ਤੁਸੀਂ ਜਾ ਕੇ ਸੀਸੀਟੀਵੀ ਕੈਮਰਾ ਚੈੱਕ ਕਰੋ ਤੇ ਜਦੋਂ ਤੁਹਾਨੂੰ ਜਾਣਕਾਰੀ ਮਿਲਦੀ ਹੈ ਤੇ ਸਾਨੂੰ ਦੱਸੋ, ਫਿਰ ਅਸੀਂ ਬੰਦੇ ਫੜਾਂਗੇ। ਸਰ, ਇੱਦਾਂ ਹੋਏਗਾ ਫਿਰ ਕਿੱਦਾਂ ਚੱਲੇਗਾ? ਇੰਨਾ ਮਾਹੌਲ ਖਰਾਬ ਹੋਇਆ, ਨਿੱਤ ਦਿਨ ਇੱਥੇ ਕੋਈ ਨਾ ਕੋਈ ਨਵਾਂ ਕੇਸ ਆ ਰਿਹਾ ਵਾ ਸੁਣਨ ਨੂੰ, ਫਿਰ ਵੀ ਇੱਕ ਬੰਦਾ ਨਹੀਂ ਫੜਿਆ ਜਾ ਰਿਹਾ ਇਹਨਾਂ ਤੋਂ।
ਮਤਲਬ ਇਸ ਏਰੀਆ ਦੇ ਵਿੱਚ ਲਗਾਤਾਰ ਵਾਰਦਾਤ ਜਿਹੜੀਆਂ ਵਧ ਰਹੀਆਂ?
ਸਰ, ਲਗਾਤਾਰ ਵਾਰਦਾਤ ਹੋ ਰਹੀ ਹੈ, ਪਰ ਇੱਕ ਵੀ ਚੋਰ ਨਹੀਂ ਫੜਿਆ ਜਾ ਰਿਹਾ ਬਿਲਕੁਲ।
ਹੁਣ 20 ਤਰੀਕ ਤੋਂ ਬਾਅਦ ਅੱਜ 28 ਤਰੀਕ ਹੈ, 20 ਤਰੀਕ ਨੂੰ ਤੁਹਾਡੀ ਦੁਕਾਨ ਦੇ ਵਿੱਚ ਚੋਰੀ ਹੁੰਦੀ ਹੈ, ਉਸ ਤੋਂ ਬਾਅਦ ਹੁਣ ਤੱਕ ਦੇ ਵਿੱਚ ਕਿੰਨੀਆਂ ਵਾਰਦਾਤਾਂ ਹੋਈਆਂ?
ਉਸ ਟਾਈਮ ਤੋਂ ਲੈ ਕੇ ਤਿੰਨ ਚਾਰ ਵਾਰਦਾਤਾਂ ਹੋ ਗਈਆਂ ਨੇ, ਪਰ ਕੋਈ ਵੀ ਹਜੇ ਤੱਕ ਪਤਾ ਨਹੀਂ ਲੱਗਿਆ, ਕੋਈ ਵੀ ਪੁਖਤਾ ਸਬੂਤ ਨਹੀਂ ਮਿਲਿਆ ਕੌਣ ਬੰਦਾ ਵਾ। ਤੇ ਡਰ ਦਾ ਮਾਹੌਲ ਇੱਥੇ ਬਣਿਆ ਹੋਇਆ, ਕੰਮ ਕਰਨਾ ਔਖਾ ਹੋ ਗਿਆ ਬਿਲਕੁਲ। ਬੰਦਾ ਸਾਰਾ ਮਿਹਨਤ ਕਰਕੇ, 3-4 ਸਾਲ ਦਾ ਮਿਹਨਤ ਕਰਕੇ ਇੰਨਾ ਕੁਝ ਅੱਗੇ ਕਰੇ ਤੇ ਉਸ ਤੋਂ ਬਾਅਦ ਆ ਕੇ ਨਾ ਇਹ ਸਾਰੇ ਇਕੱਠਾ ਆ ਕੇ ਉਹ ਸਾਰਾ ਕੁਝ ਬੰਦੇ ਦਾ ਉਹ ਕਰ ਦਿੰਦੇ ਨੇ।
ਉਹਦੀ ਜਦੋਂ ਚੋਰ ਆਂਦੇ 20 ਤਰੀਕ ਨੂੰ ਰਾਤ ਨੂੰ, ਤੇ ਉਹ ਸੀਸੀਟੀਵੀ ਹੈਗੀ ਤੁਹਾਡੀ, ਕਿਸ ਤਰੀਕੇ ਅੰਦਰ ਜਾਂਦੇ ਨੇ, ਕਿੰਨੇ ਜਣੇ ਹੁੰਦੇ ਹੋ?
ਸਾਰਾ ਕੁਝ ਸੀਸੀਟੀਵੀ ਮੇਰੇ ਕੋਲ ਪਿਆ ਹੋਇਆ ਵਾ। ਵਾਰਦਾਤ ਦੀ ਇੱਕ ਬੰਦੇ ਦੀ ਫੇਸ ਵੀ ਪੂਰੀ ਕਲੀਅਰ ਆ ਰਹੀ ਹੈ ਇੱਥੇ ਤੱਕ। ਪੁਲਿਸ ਦਾ ਜੇ ਕਾਰਵਾਈ ਕਰਨ ਤੇ ਆ ਜਾਏ ਨਾ, ਫਿਰ ਉਹ ਇੱਕ ਦਿਨਾਂ ਦਾ ਕੰਮ ਆ ਉਹਨਾਂ ਵਾਸਤੇ। ਪਰ 8 ਦਿਨ ਹੋ ਗਏ, ਪਰ ਹਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਨਾ ਇੱਕ ਵਾਰ ਸੀਸੀਟੀਵੀ ਉਹਨਾਂ ਨੇ ਚੈੱਕ ਕੀਤਾ, ਨਾ ਉਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ। ਤੇ ਉਸ ਤੋਂ ਬਾਅਦ ਜਦੋਂ ਵੀ ਅਸੀਂ ਥਾਣਾ 'ਚ ਜਾ ਰਹੇ ਹਾਂ, ਚੌਂਕੀ ਦੇ ਵਿੱਚ ਜਾ ਰਹੇ ਹਾਂ, ਤੇ ਸਾਨੂੰ ਦਬਕਾ ਦੇ ਕੇ, ਡਰਾ ਧਮਕਾ ਕੇ ਭੇਜ ਦਿੰਦਾ ਜਾਂਦਾ ਕਿ ਤੁਸੀਂ ਕੱਲ੍ਹ ਆਓ, ਪਰਸੋਂ ਆਓ। ਇਦਾਂ ਕਰਕੇ ਸਾਡੇ ਨਾਲ ਉਹ ਹੋ ਰਿਹਾ ਵਾ।
ਨਹੀਂ, ਤੁਹਾਨੂੰ ਡਰਾਂਦਾ ਧਮਕਾਉਂਦਾ ਕੌਣ ਹੈ? ਕੌਣ ਇਦਾਂ ਕਹਿੰਦਾ ਵੀ ਜਾਓ?
ਮੇਵਾ ਸਿੰਘ ਦੇ ਵੱਲੋਂ, ਜਿਹੜਾ ਆਪਣਾ ਚੌਕੀ ਇੰਚਾਰਜ ਆ, ਜਿਨ੍ਹਾਂ ਦੇ ਕੋਲ ਆਪਣਾ ਕੇਸ ਆ ਮੇਰਾ। ਤੇ ਉੱਥੇ ਅਸੀਂ ਕਈ ਵਾਰ ਗਏ ਸੀਗੇ ਕਿ ਸਾਨੂੰ ਇਨਸਾਫ ਦਿਓ ਤੇ ਕੋਈ ਕਾਰਵਾਈ ਪਤਾ ਕਰਨ ਅਸੀਂ ਗਏ ਸੀ, ਕੋਈ ਪਤਾ ਲੱਗਿਆ ਕਿ ਨਹੀਂ, ਤਾਂ ਕਹਿੰਦੇ ਨਹੀਂ, ਕੱਲ੍ਹ ਆਓ, ਪਰਸੋਂ ਆਓ। ਇਦਾਂ ਕਰਕੇ ਬਦਤਮੀਜ਼ੀ ਨਾਲ ਸਾਡੇ ਨਾਲ ਪੇਸ਼ ਆਉਂਦੇ ਆ।
ਕਿੰਨੇ ਕੀ ਲੱਖ ਦੀ ਜਿਹੜੀ ਹੈ ਚੋਰੀ ਹੋਈ ਹੈ? ਕਿੰਨਾ ਕਾ ਸਮਾਨ ਤੁਹਾਡਾ ਇੱਥੋਂ ਗਿਆ Jewellers ਵਿੱਚੋਂ?
ਸਰ, ਮੇਰੇ ਕੋਲ 3.5 ਲੱਖ ਰੁਪਏ ਦੇ ਕਰੀਬ ਕੈਸ਼ ਗਿਆ ਵਾ ਤੇ 3.5 ਕਿਲੋ ਚਾਂਦੀ ਸੀਗਾ ਤੇ ਪੁਰਾਣਾ ਜਿਹੜਾ ਸੋਨਾ ਸੀਗਾ ਥੋੜਾ ਬਹੁਤ, 45 ਗ੍ਰਾਮ, 40 ਗ੍ਰਾਮ ਦੇ ਕਰੀਬ ਕਰੀਬ ਸੋਨਾ ਸੀਗਾ ਮੇਰਾ।
ਤਕਰੀਬਨ ਕਿੰਨੇ ਕੀ ਲੱਖ ਦੀ ਜਿਹੜੀ ਹੈ ਲੁੱਟ ਹੋਈ ਹੈ ਇਹ, ਮਤਲਬ ਚੋਰੀ ਹੋਈ ਹੈ?
8-10 ਲੱਖ ਦੇ ਕਰੀਬ ਕਰੀਬ ਮੇਰੀ ਚੋਰੀ ਹੋਈ ਹੈ।
ਕੀ ਮੰਗ ਹੈ ਪ੍ਰਸ਼ਾਸਨ ਦੀ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਅਸੀਂ ਦੇਖੋ ਗਰੀਬ ਬੰਦੇ ਆ ਤੇ ਬਹੁਤ ਮਿਹਨਤ ਕਰਕੇ ਇੱਥੇ ਤੱਕ ਅਸੀਂ ਪਹੁੰਚਦੇ ਆ, ਕੋਈ ਸਪੋਰਟ ਨਹੀਂ ਹੁੰਦਾ। ਇੱਕ ਤਾਂ ਬੰਦਾ ਇੰਨਾ ਕੁਝ ਕਰਕੇ ਇੰਨਾ ਕੁਝ ਕਰਦਾ ਵਾ, ਫਿਰ ਵੀ ਕੋਈ ਆ ਕੇ ਕਰ ਜਾਂਦਾ ਇੱਦਾਂ। ਫਿਰ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਸਾਨੂੰ ਇਨਸਾਫ ਦਿਲਾਣ ਤੇ ਆਪਣਾ ਜੋ ਵੀ ਆ ਮੇਰਾ ਨੁਕਸਾਨ ਹੋਇਆ, ਉਹ ਰਿਕਵਰੀ ਕਰਾਉਣ।
ਬਿਲਕੁਲ, ਸੋ ਸੀਸੀਟੀਵੀ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਚੋਰ ਜਿਹੜੇ ਨੇ ਉਹ ਆਉਂਦੇ ਨੇ ਦੁਕਾਨ ਨੂੰ, ਉਸ ਤੋਂ ਬਾਅਦ ਸ਼ਟਰ ਦੇ ਬਾਹਰ ਕਿਸ ਤਰੀਕੇ ਸ਼ਟਰ ਨੂੰ ਤੋੜਦੇ ਨੇ, ਉਸ ਤੋਂ ਬਾਅਦ ਅੰਦਰ ਐਂਟਰ ਕਰਦੇ ਨੇ। ਐਂਟਰ ਕਰਨ ਤੋਂ ਬਾਅਦ ਕਾਫੀ ਦੇਰ 1:30 ਵਜੇ ਰਾਤ, 19 ਤਰੀਕ ਦੀ ਰਾਤ ਨੂੰ ਜਿਹੜਾ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਸਮਾਨ ਲੁੱਟ ਕੇ ਜਿਹੜਾ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਪਰ 20 ਤਰੀਕ ਦੀ ਜਿਹੜਾ ਮਾਮਲਾ ਦੱਸਿਆ ਜਾ ਰਿਹਾ, 28 ਤਰੀਕ ਦਾ ਜਿਹੜਾ ਅੱਜ ਦਿਨ ਹੋ ਗਿਆ, ਪਰ ਹੁਣ ਤੱਕ ਜਿਹੜੀ ਹੈ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਕਿਹਾ ਜਾਂਦਾ ਕਿ ਹੁਣ ਤੱਕ ਕੋਈ ਵੀ ਜਿਹੜਾ ਇਨਸਾਫ ਹੈ ਉਹ ਨਹੀਂ ਮਿਲ ਰਿਹਾ। ਕੀ ਲੱਗਦਾ ਵਰਿੰਦਰ ਜੀ, ਇਸ ਏਰੀਆ ਦੇ ਵਿੱਚ ਲਗਾਤਾਰ ਤਕਰੀਬਨ ਕਿੰਨੀ ਕੀ ਵਾਰਦਾਤਾਂ ਜਿਹੜੀਆਂ ਹੋ ਚੁੱਕੀਆਂ ਨੇ ਹੁਣ ਤੱਕ ਦੇ ਵਿੱਚ?
मैं टीवी से वरिंदर कश्यप और मैं इस टाइम खड़ा हूँ तालिबान के इलाके, तालिबान में खड़ा हूँ। तालिबान का न्यू सतगुरु नगर, जिसको चौकी लगती है कंगनवाल। और अगर देखा जाए जो घटनाएं हो रही हैं, अभी भी देख सकते हो आप, पुलिस का पीसीआर वाले अभी गए हैं। जो यहाँ पे घटनाएं हो रही हैं, जिसके साथ जो पीड़ित होता है, घटना का पीड़ित होता है, वो जब चौकी कंगनवाल जाता है तो वहाँ उनके साथ इस तरह का व्यवहार किया जाता है जिस तरह के बाकी चौकी थानों के मुकाबले कंगनवाल की जो पुलिस है, शायद वो चोरों की हिमायती है, ना कि जनता की, ना कि पीड़ित की। वो जिस तरह के जवाब देते हैं। और बड़ी बात तो ये है कि चौकी कंगनवाल स्वयं विजिलेंस के घेरे में पड़ी हुई है, क्योंकि जो पीड़ित है, अगर ये आज जैसे इन्होंने मुझसे संपर्क किया, टीम युवा से संपर्क किया, जब पुलिस ने इनके साथ अभद्र व्यवहार किया, तो पहले ही दुखी है, इतना नुकसान हो गया, तो मैंने इनसे आते ही पूछा कि जब आप चौकी कंगनवाल गए अपनी गुहार लेकर, क्या आप 10,000 रुपये जेब में डाल के गए?
ऐसा क्यों, ऐसा क्यों आपने?
क्योंकि बिना रिश्वत के चौकी कंगनवाल का जो इंचार्ज है वो काम ही नहीं करता। वो यही 10,000 रुपये जेब में डाल के गए होते तो आज चौकी इंचार्ज चोर भी पकड़ लेता। बात तो यह है कि क्या पुलिस चोरों की हिमायती बनी हुई है, लुटेरों की हिमायती बनी हुई है? इस रात पे शाम को 8 बजे के बाद गुजरना मुश्किल हो जाता है। इस यहाँ पे इस टाइम सैकड़ों लोग खड़े हैं।
ਇਹ ਜਿਹੜੀ ਸੜਕ ਹੈ, ਇਹ ਕਿਹੜੀ ਸੜਕ ਹੈ? ਇਸ ਸੜਕ ਦੇ ਵਿੱਚ ਤਕਰੀਬਨ ਕਿੰਨੀਆਂ ਕੀ ਚੋਰੀਆਂ ਜਿਹੜੀਆਂ ਹੋ ਚੁੱਕੀਆਂ?
कहने को लुधियाने का हल्का दक्षिणी का न्यू सतगुरु नगर है, लेकिन ये तालिबान में, इसको इसलिए कह रहा हूं कि जो तालिबान में हो रहा है, शरेआम मार दिया जाता है, शरेआम काट दिया जाता है, वैसे ही यहाँ पे हो रहा है। पुलिस आखिर किस लिए है? किस लिए पुलिस यहाँ पे है? अगर जनता की इतनी वारदातें हो रही हैं, अगर आप मुझे पहले टाइम दे के आए होते, मैं वारदातें जिनके साथ वारदातें हुई हैं उन्हें अगर इकट्ठा करता तो आप क्या देखते कि कुछ वारदातें तो रजिस्टर ही नहीं है, रजिस्टर ही नहीं है, रिकॉर्ड ही नहीं होगा। मैं तो कहता हूं आप यहां से चौकी कंगनवाल चले जाइए, उनको पूछिए कि हाँ भी आज के रिकॉर्ड का आपका या कल के रिकॉर्ड का आपने क्या काम किया है, तो वहाँ कोई काम नहीं होता। तो आखिर किस लिए चौकी बनी है, किस लिए वहाँ इंचार्ज बैठे हैं? जब काम नहीं करेंगे, इस तरह का अभद्र व्यवहार किया जाएगा, तो या तो ये इंसाफ देंगे या इस्तीफा देंगे या कुर्सी छोड़ेंगे, या मैं एसीपी साहब के पास इस पीड़ित को लेके जाऊंगा और वहाँ क्या व्यवहार चौकी इंचार्ज ने किया है। इनका पुराना अगर सिस्टम देख लो, 2020 में भी ये इसी इलाके में थे, इसी चौकी में थे।
ਹੁਣ ਕੀ ਇਨਸਾਫ ਦਿਵਾਇਆ ਜਾਊਗਾ ਤੁਹਾਡੇ ਵੱਲੋਂ ਇਹ ਪਰਿਵਾਰ ਨੂੰ?
एसीपी साहब के पास इनको ले जाके वहाँ पे जो इंचार्ज ने इनके साथ व्यवहार किया, पीड़ित हैं ये, चोर नहीं है, पीड़ित हैं, लेकिन इनको चोर समझ के शायद वो चोर पकड़ ले तो उनके साथ वो व्यवहार नहीं कहेंगे, क्योंकि वहाँ से पैसे बनेंगे, चोर पकड़ा जाएगा, पैसे लेके छोड़ा जाएगा। यही घटना हुई टंडारी में, यही घटना हुई टंडारी में, जब मार काट तक बात पहुंच गई तब जाके पुलिस जागी। ऐसा क्यों हो रहा है? और इलाका दक्षिणी, यहाँ की जो विधायिका है एमएलए श्रीमती राजिंदर पाल कौर छीना जी, मैं तो उनसे निवेदन करूंगा कि आप अपने सानिध्य में एक टीम बनाओ, उस टीम में युवाओं को शामिल करो जो रात को, देखो पुलिस है तो पुलिस भी एक पर्टिकुलर है, इतनी आबादी को थोड़ी सी पुलिस संभालती है। मैं कंगनवाल की तो बात ही नहीं करूंगा, उसका तो बेड़ा गर्क है, वो छोड़ दो। अगर बाकी पुलिस की जो पुलिस काम भी करती है तो इतनी आबादी के ऊपर थोड़ी सी पुलिस कैसे काम करेगी? मैं यही चाहता हूं कि एमएलए साहब अपनी छत्र छाया में, अपने सानिध्य में एक टीम बनाए, यहाँ के काउंसलर उनके साथ मिले। देखो जो वारदात है इसमें राजनीति की बात, अगर किसी की गर्दन कटती है, गर्दन काटने वाला उसका धर्म नहीं पूछता, उसकी जात नहीं पूछता, वो गर्दन काट देता है। तो सभी एकजुट होकर एक टीम बनाए और ये जो लुटेरे हैं, ये चोर हैं, इनको यहाँ से भागना ही पड़ेगा।
बाकी इलाकों की मैं बात कर रहा हूँ। लेकिन एक ही हल है कि समाज को जागना होगा, नेताओं को जागना होगा, सिस्टम से ऊपर उठकर स्वयं आगे होकर इसके लिए काम करना होगा।
ਬਿਲਕੁਲ, ਹੋਰ ਮਹੱਲੇ ਨਿਵਾਸੀ ਵੀ ਜਿਹੜੇ ਮੌਜੂਦ ਹੈ। ਸਰਦਾਰ ਜੀ, ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ।
ਕਿੰਨੀਆਂ ਕੀ ਚੋਰੀਆਂ ਹੋਈਆਂ?
ਚੋਰੀਆਂ ਇੱਥੇ ਕਾਫੀ ਹੋ ਗਈਆਂ ਜੀ। ਉਹ ਇੱਕ ਦੁਕਾਨ ਆ ਪਰੇ, ਉਹ ਵੀ ਕਿੰਨਾ ਚਿਰ ਹੋ ਗਿਆ ਯਾਰ, ਇਹ ਦੱਸ ਕਿੰਨਾ ਚਿਰ ਹੋ ਗਿਆ ਲੁੱਟੀ ਨੂੰ? ਹਾਂ, ਮਹੀਨਾ 2 ਮਹੀਨੇ ਹੋ ਗਏ, ਉਹਦਾ ਵੀ ਜਿੰਦੇ ਭੰਨ ਕੇ ਲੈ ਗਏ ਜੀ ਸਮਾਨ। ਹਾਂਜੀ।
ਬਿਲਕੁਲ, ਸੋ ਦੱਸ ਦਈਏ ਕਿ ਇਹ ਜੁਐਲਰਸ ਹੈ ਜਿਸ ਜੁਐਲਰਸ ਨੂੰ ਚੋਰਾਂ ਨੇ ਜਿਹੜਾ ਨਿਸ਼ਾਨਾ ਬਣਾਇਆ। ਹਾਲਾਂਕਿ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਸ ਏਰੀਆ ਦੇ ਵਿੱਚ ਕੋਈ ਪਹਿਲੀ ਚੋਰੀ ਨਹੀਂ, ਪਹਿਲਾਂ ਵੀ ਲਗਾਤਾਰ ਕਈ ਚੋਰੀਆਂ ਹੋਈਆਂ ਨੇ, ਪਰ ਹੁਣ ਤੱਕ ਜਿਹੜੀ ਹੈ ਕੋਈ ਵੀ ਚੋਰੀ ਦੀ ਵਾਰਦਾਤ ਕਰਨ ਵਾਲੇ ਜਿਹੜੇ ਸਨੈਚਰ ਨੇ, ਚੋਰ ਨੇ, ਉਹ ਹਲੇ ਤੱਕ ਗ੍ਰਿਫਤ ਦੇ ਵਿੱਚ ਨਹੀਂ ਆਏ, ਪੁਲਿਸ ਪਕੜ ਨਹੀਂ ਪਈ ਜਾਂ ਕਾਰਵਾਈ ਨਹੀਂ ਹੋ ਰਹੀ ਹੈ। ਇਨਸਾਫ ਜਿਹੜਾ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਲਗਾਤਾਰ ਮੰਗ ਰਿਹਾ ਹੈ, ਪਰ ਪਰਿਵਾਰ ਨੂੰ ਹਾਲੇ ਤੱਕ ਵੀ ਜਿਹੜਾ ਇਨਸਾਫ ਨਹੀਂ ਮਿਲਿਆ। 20 ਤਰੀਕ ਚੋਰੀ ਹੁੰਦੀ ਹੈ, 28 ਤਰੀਕ ਦਾ ਅੱਜ ਦਿਨ ਹੈ ਤੇ ਪਰਿਵਾਰ ਨੇ ਜਦੋਂ ਗੱਲ ਕੀਤੀ ਹੈ ਤਾਂ ਉਸ ਦੁਕਾਨਦਾਰ ਦੇ ਮਾਲਕ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਇਨਸਾਫ ਦੀ ਗੁਹਾਰ ਜਿਹੜੀ ਹੈ ਲਗਾਤਾਰ ਲਗਾ ਰਹੇ ਨੇ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਪਰ ਇਸ ਮਾਮਲੇ ਸੰਬੰਧ ਕੰਗਣਵਾਲ ਚੌਕੀ ਇੰਚਾਰਜ ਨੇ ਵੀ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਦੇ ਵਿੱਚ ਕੀ ਕੁਝ ਖੰਗਾਲਿਆ, ਕੀ ਕੁਝ ਪਤਾ ਕੀਤਾ ਤੇ ਕੀ ਕੁਝ ਹੁਣ ਤੱਕ ਲੱਭਿਆ ਚੋਰਾਂ ਦੇ ਵਿੱਚ, ਕਿਉਂਕਿ ਚੋਰੀ ਕਰਕੇ ਚੋਰ ਤਾਂ ਰਫੂ ਚੱਕਰ ਹੋ ਗਏ ਨੇ, ਪਰ ਪਰਿਵਾਰ ਜਿਹੜਾ ਕਾਫੀ ਦਿਨਾਂ ਤੋਂ ਮਿਹਨਤ ਕਰਦਾ ਹੈ, ਰੋਜੀ ਰੋਟੀ ਕਮਾਉਂਦਾ ਹੈ, ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਤੇ ਉਹਦਾ ਗੁਜ਼ਾਰਾ ਕਿਸ ਤਰੀਕੇ ਚੱਲੂਗਾ?
Sir, Ludhiana live news channel ਤੋਂ ਪੱਤਰਕਾਰ ਨਿਤਿਨ ਤਿਵਾੜੀ ਗੱਲ ਕਰ ਰਿਹਾ।
ਹਾਂਜੀ।
ਸਰ, 20 ਤਰੀਕ ਦਿਨ ਰਾਤ ਨੂੰ ਚੋਰੀ ਹੁੰਦੀ ਹੈ ਸਰ ਸਤਿਗੁਰੂ ਨਗਰ ਦੇ ਵਿੱਚ Jewellers ਦੇ ਅੰਦਰ, ਓਨਰ ਅਭਿਸ਼ੇਕ ਕੁਮਾਰ।
ਹਾਂਜੀ।
ਸਰ, ਕੀ ਹੋਇਆ ਸੀਗਾ ਸਾਰਾ ਮਾਮਲਾ?
ਮਾਮਲਾ ਇਹ ਸੀਗਾ ਜੀ, ਇਹ ਰਾਤ ਨੂੰ ਬੰਦ ਕਰਕੇ ਗਿਆ ਸੀਗਾ।
ਜੀ।
ਸਵੇਰੇ ਜਦੋਂ ਇਹਦੇ ਸਾਹਮਣੇ ਇੱਕ ਸ਼ਟਰਿੰਗ ਵਾਲਾ, ਉਹਨੇ ਦੇਖਿਆ ਵੀ ਤਾਲੇ ਟੁੱਟੇ ਹੋਏ ਸੀ, ਉਹਨੇ ਇਹਨੂੰ ਮੈਸੇਜ ਕੀਤਾ। ਉਸ ਤੋਂ ਬਾਅਦ ਇਹ ਆਪਣੇ ਆਇਆ ਸ਼ਾਪ ਤੇ, ਦੇਖਿਆ ਤਾਂ ਸ਼ਟਰ ਦੇ ਤਾਲੇ ਟੁੱਟੇ ਹੋਏ ਸੀ।
ਜੀ।
ਹਾਂਜੀ, ਉੱਥੋਂ ਚਾਂਦੀ ਤੇ ਕੁਝ ਕੈਸ਼ ਤੇ ਕੁਝ ਗੋਲਡ ਚੋਰੀ ਹੋਇਆ ਸੀ, ਸ਼ਟਰ ਦੇ ਤਾਲੇ ਟੁੱਟੇ ਸੀ।
ਤਕਰੀਬਨ ਸਰ ਕਿੰਨੇ ਕੀ ਚੋਰੀ, ਕਿੰਨੇ ਕੇ ਜਿਹੜਾ ਪੈਸਿਆਂ ਦੀ ਚੋਰੀ ਹੋਈ ਸੀ ਤਕਰੀਬਨ?
ਉਹਨੇ ਡਿਟੇਲ ਦੇਣੀ ਸੀ ਸਰ, ਉਹ ਕਿਤੇ ਬਿਜੀ ਸੀ ਆਪਣੀ ਚ, ਉਹਨੇ ਡਿਟੇਲ ਦਿੱਤੀ ਨਹੀਂ ਅਜੇ।
ਸਰ, ਹੁਣ ਤੱਕ ਕੀ ਇਨਵੈਸਟੀਗੇਸ਼ਨ ਮਿਲਿਆ, ਕੀ ਸੀਸੀਟੀਵੀ?
ਇਨਵੈਸਟੀਗੇਸ਼ਨ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ।
ਜੀ।
ਪੁਰਾਣੇ ਚੋਰਾਂ ਤੋਂ ਫਿਰ ਬਾਕੀ ਪ੍ਰਾਈਵੇਟ ਸੋਰਸ ਲਾਏ ਹੋਏ ਨੇ।
ਜੀ।
ਕਰ ਰਹੇ ਹਾਂ ਸਰ ਇਨਵੈਸਟੀਗੇਸ਼ਨ, ਲੱਗੇ ਹੋਏ ਹਾਂ ਮਗਰ।
ਤੇ ਕਦੋਂ ਕੁ ਤੱਕ ਸਰ ਉਹਨਾਂ ਦਾ ਸਮਾਨ ਜਿਹੜਾ ਉਹਨਾਂ ਨੂੰ ਰਿਕਵਰ ਕੀਤਾ ਜਾਊਗਾ ਤੇ ਕਦੋਂ ਤੱਕ ਇਨਸਾਫ ਜਿਹੜਾ ਉਹਨਾਂ ਨੂੰ ਮਿਲੇਗਾ?
ਸਰ, ਇਹਦੇ ਬਾਰੇ ਮੈਂ ਕਨਫਰਮ ਨਹੀਂ ਕਰ ਸਕਦਾ। ਚੋਰ ਘੰਟੇ 'ਚ ਵੀ ਫੜੇ ਜਾ ਸਕਦੇ ਨੇ, ਚੋਰ 10 ਦਿਨ ਵੀ ਲੱਗ ਸਕਦੇ ਨੇ।
ਫਿਰ ਵੀ ਸਰ ਤਕਰੀਬਨ ਕਿੰਨੀ ਕੁ ਦੂਰ ਤੱਕ ਪਹੁੰਚ ਚੁੱਕੇ ਆ ਫਿਲਹਾਲ?
ਫੇਰ ਬ੍ਰਦਰ ਉਹੀ ਗੱਲ, ਮੈਂ ਕਿੱਦਾਂ ਵਾਅਦਾ ਕਰ ਸਕਦਾ?
ਜੀ।
ਦੱਸੋ, ਜਿਸ ਚੀਜ਼ ਦਾ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਵਾਅਦਾ ਕਰ ਲਓਗੇ?
ਨਹੀਂ।
ਤੇ ਫਿਰ ਮੇਰੇ ਤੋਂ ਮੈਨੂੰ ਤੁਸੀਂ ਪੁੱਛ ਰਹੇ ਹੋ ਵੀ ਫੇਰ ਵੀ ਕਿੰਨੀ ਦੇਰ ਤੱਕ। ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਸੀਆਈਏ ਸਟਾਫ ਦੀ ਵੀ ਮਦਦ ਲੈ ਰਹੇ ਹਾਂ, ਸਾਰੇ ਬਾਕੀ ਥਾਣਿਆਂ ਦੀ ਵੀ ਮਦਦ ਲੈ ਰਹੇ ਹਾਂ।
ਜੀ।
ਜਲਦ ਤੋਂ ਜਲਦ ਫੜ ਲਾਂਗੇ।
ਇਨਸਾਫ ਦਿੱਤਾ ਜਾਊਗਾ?
ਜੀ।
Thank you, thank you so much.
ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।